ਵੈਸੇ ਤਾਂ ਹੈਵੀ ਵਹੀਕਲ ਨੇ ਇਹ ਸੜਕ ਬਣਾਈ ਹੈ। ਜਦੋਂ ਤੁਸੀਂ ਉੱਪਰ ਗਾਰਡਰ ਰੱਖੇ ਆ, ਵੱਡੀਆਂ ਵੱਡੀਆਂ ਕਰੇਨਾਂ ਆਈਆਂ, ਉਦੋਂ ਕੋਈ ਫਰਕ ਨਹੀਂ ਪਿਆ। ਸਤਿਕਾਰਯੋਗ ਜਿੰਨੇ ਦੁਕਾਨਦਾਰ ਨੇ, ਜਿਹੜੇ ਲਗਭਗ ਢਾਈ ਤਿੰਨ ਸਾਲ ਤੋਂ ਸੰਤਾਪ ਭੋਗ ਰਹੇ, ਉਹਨਾਂ ਦੀਆਂ ਦੁਕਾਨਾਂ ਦਾ ਕਾਰੋਬਾਰ ਬੰਦ ਹੈ। ਆਪਾਂ ਕੋਟ ਰਾਮਦਾਸ ਆਬਾਦੀ ਦੀ ਗੱਲ ਕਰ ਲਈਏ, ਲੋਕ ਤਰਾਹੀ ਤਰਾਹੀ ਕਰਦੇ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਰੇ ਕਲੋਨੀਆਂ ਵਾਲੇ ਆਏ ਆ, ਉਹ ਸਾਰੇ ਪੰਜਾਬ ਸਰਕਾਰ ਤੋਂ, ਖਾਸ ਤੌਰ ਤੇ ਭਗਵੰਤ ਮਾਨ ਜੀ ਤੋਂ, ਜਿਹੜੇ ਕਹਿੰਦੇ ਸੀ ਕਿ ਮੈਂ ਆਮ ਆਦਮੀ ਦਾ ਮੁੱਖ ਮੰਤਰੀ ਹਾਂ, ਔਰ ਅੱਜ ਸਾਰੀ ਆਮ ਜਨਤਾ ਉਹਨਾਂ ਨੂੰ ਇਹੀ ਰਿਕਵੈਸਟ ਕਰਦੀ ਹੈ ਕਿ ਇਸ ਪੁਲ ਨੂੰ ਖੋਲ ਦਿਓ, ਉਦਘਾਟਨ ਹੁੰਦੇ ਰਹਿਣਗੇ। ਜੇ ਇਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਸ ਪੁਲ ਨੂੰ ਨਾ ਖੋਲਿਆ ਤੇ ਅਸੀਂ ਆਮ ਪਬਲਿਕ ਨੂੰ, ਸਾਰੀ ਪਬਲਿਕ ਨੂੰ ਇਕੱਠੀ ਕਰਕੇ ਹਫ਼ਤੇ ਬਾਅਦ ਮੈਂ ਖੁਦ ਅੱਗੇ ਆਉਂਗਾ, ਇਸ ਪੁਲ ਨੂੰ ਅਸੀਂ ਚਾਲੂ ਕਰਾਂਗੇ।
ਸਾਬਕਾ ਵਿਧਾਇਕ ਰਜਿੰਦਰ ਬੇਰੀ ਨੇ ਲੱਧੇਵਾਲੀ ਫਲਾਈਓਵਰ ਦਾ ਦੌਰਾ ਕੀਤਾ ਅਤੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਕਿ ਇਸ ਫਲਾਈਓਵਰ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇਸ ਨੂੰ ਖੋਲ੍ਹਿਆ ਜਾਵੇ। ਆਲੇ ਦੁਆਲੇ ਦੇ ਮੁਹੱਲੇ ਅਤੇ ਕਲੋਨੀ ਦੇ ਲੋਕ ਲਗਾਤਾਰ ਇਸ ਦਾ ਸਾਹਮਣਾ ਕਰ ਰਹੇ ਨੇ ਅਤੇ ਜਾਮ ਕਰਕੇ ਉਹ ਲਾਈਨਾਂ ਵਿੱਚ ਲੱਗਣ ਨੂੰ ਮਜਬੂਰ ਹੁੰਦੇ ਨੇ। ਉਹਨਾਂ ਕਿਹਾ ਕਿ ਇੱਥੇ ਕਈ ਵਾਰ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ ਅਤੇ ਜਨਤਾ ਦੀ ਸਹੂਲਤ ਨੂੰ ਦੇਖਦੇ ਹੋਏ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇੱਕ ਹਫ਼ਤੇ ਬਾਅਦ ਉਹ ਫਿਰ ਇਸ ਫਲਾਈਓਵਰ ਤੇ ਆਉਣਗੇ। ਕਿਹਾ ਕਿ ਇਸ ਨੂੰ ਜਨਤਾ ਲਈ ਸਮਰਪਿਤ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਵੀ ਭੜਾਸ ਕੱਢੀ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਸਤਿਕਾਰਯੋਗ ਆਲੇ ਦੁਆਲੇ ਦੀਆਂ ਕਲੋਨੀਆਂ ਦੇ ਪ੍ਰਧਾਨ, ਮੁਹੱਲਾ ਨਿਵਾਸੀ ਸਾਰੇ ਅੱਜ ਅਸੀਂ ਇਕੱਠੇ ਹੋਏ ਹਾਂ। ਸਾਡੀ ਪੰਜਾਬ ਸਰਕਾਰ ਤੋਂ ਇਹ ਮੰਗ ਹੈ ਕਿ ਜਿਹੜਾ ਓਵਰ ਬ੍ਰਿਜ ਹੈ, ਜਿਹੜਾ ਪੁਲ ਹੈ ਲੱਧੇਵਾਲੀ ਵਾਲਾ, ਇਹ ਲਗਭਗ ਤਿਆਰ ਹੋ ਚੁੱਕਾ ਹੈ ਔਰ ਇਹਨਾਂ ਨੇ ਤਿੰਨ ਘੰਟੇ ਟਰਾਇਲ ਵੀ ਕਰਕੇ ਦੇਖ ਲਿਆ ਸੀਗਾ। ਵੱਡੀਆਂ ਗੱਡੀਆਂ ਵੀ ਇੱਥੋਂ ਲੰਘ ਗਈਆਂ, ਬੱਸਾਂ ਵੀ ਲੰਘ ਗਈਆਂ, ਟਰੱਕ ਵੀ ਲੰਘ ਗਏ, ਕੋਈ ਪਰੇਸ਼ਾਨੀ ਨਹੀਂ ਸੀਗੀ। ਔਰ ਸਾਡੀ ਅੱਜ ਇਹੀ ਮੰਗ ਹੈ। ਅੱਜ ਇਹ ਸਾਡੇ ਸਾਰਿਆਂ ਨਾਲ ਇਹੀ ਕਹਿ ਰਹੇ ਆ ਕਿ ਉੱਪਰੋਂ ਤਾਰਾਂ ਲੰਘ ਰਹੀਆਂ, ਇਹਦੇ ਕਰਕੇ ਤਾਰਾਂ ਥੋੜੀਆਂ ਸ਼ਿਫਟ ਹੋਣਗੀਆਂ ਜਾਂ ਥੋੜੀਆਂ ਉਚਾਈ ਤੇ ਲੈ ਕੇ ਜਾਵਾਂਗੇ, ਫਿਰ ਖੋਲਾਂਗੇ। ਪਰ ਸਾਡੀ ਇਹ ਮੰਗ ਹੈ, ਚਲੋ ਤੁਸੀਂ ਟਰੱਕ ਨਾ ਲੰਘਣ ਦਿਓ, ਬੱਸਾਂ ਨਾ ਲੰਘਣ ਦਿਓ, ਹੈਵੀ ਵਹੀਕਲ ਨਾ ਲੰਘਣ ਦਿਓ। ਵੈਸੇ ਤਾਂ ਹੈਵੀ ਵਹੀਕਲ ਨੇ ਇਹ ਸੜਕ ਬਣਾਈ ਹੈ। ਜਦੋਂ ਤੁਸੀਂ ਉੱਪਰ ਗਾਰਡਰ ਰੱਖੇ ਆ, ਵੱਡੀਆਂ ਵੱਡੀਆਂ ਕਰੇਨਾਂ ਆਈਆਂ, ਉਦੋਂ ਕੋਈ ਫਰਕ ਨਹੀਂ ਪਿਆ। ਪਰ ਕਮ ਸੇ ਕਮ two wheeler, scooter, three wheeler, ਗੱਡੀਆਂ, ਕਾਰਾਂ ਤੱਕ ਤੇ ਆਪਾਂ ਲੰਘਾ ਦਈਏ, ਉਹਦੇ ਵਿੱਚ ਤਾਂ ਕੋਈ ਰਿਸਕ ਨਹੀਂ ਹੈਗਾ। ਈਵਨ ਕਿ ਇਹਨਾਂ ਨੇ ਉੱਪਰ ਖੰਭੇ ਵੀ ਲਗਾਏ ਆ ਨੌਂ ਫੁੱਟ ਦੇ, ਉਹਦੇ ਤੋਂ ਥੱਲੇ ਹੀ ਜਾਣਗੀਆਂ ਜਿਹੜੀਆਂ ਗੱਡੀਆਂ ਜਾਣਗੀਆਂ। ਅੱਜ ਸਾਰੇ ਹੀ ਸਤਿਕਾਰਯੋਗ ਜਿੰਨੇ ਦੁਕਾਨਦਾਰ ਨੇ, ਜਿਹੜੇ ਲਗਭਗ ਢਾਈ ਤਿੰਨ ਸਾਲ ਤੋਂ ਸੰਤਾਪ ਭੋਗ ਰਹੇ, ਉਹਨਾਂ ਦੀਆਂ ਦੁਕਾਨਾਂ ਦਾ ਕਾਰੋਬਾਰ ਬੰਦ ਹੈ। ਆਪਾਂ ਕੋਟ ਰਾਮਦਾਸ ਆਬਾਦੀ ਦੀ ਗੱਲ ਕਰ ਲਈਏ, ਲੋਕ ਤਰਾਹੀ ਤਰਾਹੀ ਕਰਦੇ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਮੁਸ਼ੱਕਤ ਸਹੀ ਹੈ ਟ੍ਰੈਫਿਕ ਦੀ। ਉੱਥੇ ਹਰ ਵੇਲੇ ਹੀ ਟ੍ਰੈਫਿਕ ਬੰਦ ਰਿਹਾ ਔਰ ਕਿਸੇ ਨੇ ਘਰ ਜਾਣਾ ਸੀ, ਕਿਸੇ ਨੇ ਘਰੋਂ ਆਉਣਾ ਸੀ, ਬੜੀ ਮੁਸ਼ਕਲ ਦੇ ਵਿੱਚ ਰਹੇ। ਅੱਜ ਸਾਰੇ ਕਲੋਨੀਆਂ ਵਾਲੇ ਆਏ ਆ, ਉਹ ਸਾਰੇ ਹੀ ਪੰਜਾਬ ਸਰਕਾਰ ਤੋਂ, ਖਾਸ ਤੌਰ ਤੇ ਭਗਵੰਤ ਮਾਨ ਜੀ ਤੋਂ, ਜਿਹੜੇ ਕਹਿੰਦੇ ਸੀ ਕਿ ਮੈਂ ਆਮ ਆਦਮੀ ਦਾ ਮੁੱਖ ਮੰਤਰੀ ਹਾਂ, ਔਰ ਅੱਜ ਸਾਰੀ ਆਮ ਜਨਤਾ ਉਹਨਾਂ ਨੂੰ ਇਹੀ ਰਿਕੁਐਸਟ ਕਰਦੀ ਹੈ ਕਿ ਇਸ ਪੁਲ ਨੂੰ ਖੋਲ ਦਿਓ, ਉਦਘਾਟਨ ਹੁੰਦੇ ਰਹਿਣਗੇ। ਜਦੋਂ ਤੁਸੀਂ ਉਦਘਾਟਨ ਕਰਨ ਆਓਗੇ, ਅਸੀਂ ਫਿਰ ਸਾਰੇ ਆ ਜਾਂਗੇ, ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰ ਦਿਆਂਗੇ ਕਿ ਤੁਸੀਂ ਆ ਕੇ ਇਹ ਕੰਮ ਕੀਤਾ, ਪਰ ਜਨਤਾ ਦੇ ਲਈ ਇਸ ਨੂੰ ਖੋਲੀਏ। ਆਪਾਂ ਰਾਜਨੀਤਿਕ ਤੌਰ ਤੇ ਇਹ ਨਾ ਕਹੀਏ ਵੀ ਇਲੈਕਸ਼ਨ ਆਣਗੇ ਤੇ ਇਲੈਕਸ਼ਨ ਤੋਂ ਪਹਿਲਾਂ ਅਸੀਂ ਇਸ ਪੁਲ ਨੂੰ ਚਾਲੂ ਕਰਾਂਗੇ ਕਿ ਅਸੀਂ ਕਰਾਂ ਅਸੀਂ ਇਹਨੂੰ ਬਣਾਇਆ। ਜਿਨ੍ਹਾਂ ਨੇ ਬਣਾਇਆ, ਪਬਲਿਕ ਸਭ ਜਾਣਦੀ ਹੈ, ਪਬਲਿਕ ਨੂੰ ਸਭ ਕੁਝ ਪਤਾ ਵੀ ਕਿੰਨੇ ਬਣਾਇਆ, ਕਿੱਦਾਂ ਬਣਿਆ। ਪਰ ਸਾਡੀ ਇਹ ਰਿਕੁਐਸਟ ਹੈ ਪੰਜਾਬ ਸਰਕਾਰ ਨੂੰ, ਜੇ ਇਹਨਾਂ ਨੇ ਇੱਕ ਹਫਤੇ ਦੇ ਵਿੱਚ ਵਿੱਚ ਇਸ ਪੁਲ ਨੂੰ ਨਾ ਖੋਲਿਆ ਤੇ ਅਸੀਂ ਆਮ ਪਬਲਿਕ ਨੂੰ, ਸਾਰੀ ਪਬਲਿਕ ਨੂੰ ਇਕੱਠੀ ਕਰਕੇ ਹਫਤੇ ਬਾਅਦ ਮੈਂ ਖੁਦ ਅੱਗੇ ਆਉਂਗਾ, ਇਸ ਪੁਲ ਨੂੰ ਅਸੀਂ ਚਾਲੂ ਕਰਾਂਗੇ। ਇਹ ਅਸੀਂ ਰਿਕੁਐਸਟ ਕਰ ਰਹੇ ਹਾਂ, ਕੋਈ ਧਮਕੀ ਨਹੀਂ ਦੇ ਰਹੇ। ਸਾਡੀ ਭਗਵੰਤ ਮਾਨ ਜੀ ਨੂੰ ਰਿਕੁਐਸਟ ਹੈ ਕਿ ਇਸ ਪੁਲ ਨੂੰ ਆਪਾਂ ਜ਼ਰੂਰ ਸ਼ੁਰੂ ਕਰਾਈਏ। Thank you, ਧੰਨਵਾਦ। ਮੈਂ ਮੀਡੀਆ ਰਾਹੀਂ ਵੀ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਲੋਕ ਬਹੁਤ ਤੰਗ ਨੇ, ਲੋਕਾਂ ਦਾ ਕਾਰੋਬਾਰ ਬੰਦ ਪਿਆ, ਲੋਕਾਂ ਨੇ ਆਣਾ ਜਾਣਾ। ਜੇ ਹੁਣ ਆਪਾਂ ਕੋਈ ਚੀਜ਼ ਬਣਾ ਹੀ ਦਿੱਤੀ ਹੈ ਤੇ ਉਹਨੂੰ ਆਪਾਂ ਚਾਲੂ ਜ਼ਰੂਰ ਕਰੀਏ। ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨੂੰ ਚਾਲੂ ਕਰਾ ਦਿਓ, ਨਹੀਂ ਤੇ ਫਿਰ ਅਸੀਂ ਆਪ ਖੁਦ ਆ ਕੇ ਚਾਲੂ ਕਰਾਂਗੇ।
ਬੇਰੀ ਸਾਹਿਬ, ਪਹਿਲਾਂ ਵੀ ਇਸ ਪੁਲ ਨੂੰ ਲੈ ਕੇ ਉਹਨਾਂ ਦਾ ਘਰਾ ਅ, ਇੱਥੇ ਦੇ ਸੈਂਟਰ ਦੇ ਵਿਧਾਇਕ ਉਹਨਾਂ ਦਾ ਘਿਰਾਵ ਕੀਤਾ ਗਿਆ ਸੀ ਇੱਥੇ ਦੀ ਪਬਲਿਕ ਵੱਲੋਂ। ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਕਿਉਂ ਨਹੀਂ ਦੁਬਾਰਾ ਉਹਨਾਂ ਨੇ ਸ਼ੁਰੂ ਕੀਤਾ?
ਉਦੋਂ ਵੀ ਇਹ ਵਾਅਦਾ ਕਰਕੇ ਗਏ ਸੀਗੇ ਕਿ ਮੈਨੂੰ ਦਸ ਦਿਨ ਦੇ ਦਿਓ ਜਾਂ ਪੰਦਰਾਂ ਤਰੀਕ ਨੂੰ ਮੈਂ ਚਾਲੂ ਕਰ ਦਿਆਂਗਾ, ਸਾਰੇ ਹੀ ਖੜੇ ਆ, ਪਰ ਉਸ ਤੋਂ ਬਾਅਦ ਇਹਨਾਂ ਨੇ ਕੋਈ ਨਹੀਂ ਚਾਲੂ ਕੀਤਾ। ਜੇ ਪਬਲਿਕ ਦੀ ਚੀਜ਼ ਹੈ, ਪੁਲ ਤਿਆਰ ਹੈ, ਤੇ ਸਾਨੂੰ ਚਾਲੂ ਕਰਨ 'ਚ ਕੋਈ ਹਿਚਕ ਨਹੀਂ ਹੋਣੀ ਚਾਹੀਦੀ, ਚਾਲੂ ਕਰਨਾ ਚਾਹੀਦਾ।
ਹਾਂ।